ਕਾਜੀ ਸਰ ਜੀ ਨਾਮ ਤੁਹਾਡਾ ਤੇ ਕੀ ਮਾਮਲਾ ਕੀ ਸਾਹਮਣੇ ਆਇਆ ਹੈਗਾ ਜਿਹੜਾ ਸਟਾਫ ਨਰਸ ਦਾ ਵੀਡੀਓ ਦਾ ਮਾਮਲਾ ਹੈਗਾ ਇੱਕ ਸਾਡੇ ਕੋਲੇ ਕੱਲ ਏਮਜ਼ ਹਸਪੀਟਲ ਦੀ ਸਟਾਫ ਨਰਸ ਨੇ ਸਟੇਟਮੈਂਟ ਲਿਖਾਈ ਆ ਵੀ ਉਹਦੇ ਗਵਾਨ ਚ ਇੱਕ ਮੁੰਡਾ ਜਸਕਰਨ ਸਿੰਘ ਪੁੱਤਰ ਅਮਨਦੀਪ ਸਿੰਘ ਵਾਸੀ ਜੋਧਪੁਰ ਰਮਾਣਾ ਇਹ ਇੱਥੇ ਸਟਾਫ ਨਰਸ ਜੋਧਪੁਰ ਰਮਾਣਾ ਨੇ ਕਿਰਾਏ ਦੇ ਘਰ ਤੇ ਰਹਿੰਦੀ ਆ ਤੇ ਇਹ ਮੁੰਡਾ ਇਹਦਾ ਗਵਾਨ ਈ ਆ ਇਹਦੀ ਬਾਥਰੂਮ ਚ ਜਦੋਂ ਇਹ ਨਹਾ ਰਹੀ ਸੀ ਉਹ ਉਹਦੋਂ ਇਹਨੇ ਖਿੜਕੀ 'ਚ ਫੋਨ ਰੱਖ ਕੇ ਇਹਦੀ ਵੀਡੀਓ ਵਗੈਰਾ ਬਣਾਈ ਆ ਉਹਦੇ ਸਟੇਟਮੈਂਟ ਦੇ ਆਧਾਰ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ ਆ ਤੇ ਦੋਸ਼ੀ ਨੂੰ ਅਰੈਸਟ ਕਰ ਲਿਆ ਤੇ ਮੋਬਾਈਲ ਫੋਨ ਅਸੀਂ ਕਬਜ਼ੇ ਚ ਲੈ ਲਿਆ ਬਾਕੀ ਮੋਟਿਵ ਜਿਹੜਾ ਬਾਕੀ ਅਸੀਂ ਦੋਸ਼ੀ ਤੋਂ ਪੁੱਛ ਕਚ ਕਰ ਰਹੇ ਆ ਬਾ ਉਹ ਬਾਕੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਲਿੰਕ ਕੀ ਅਸਰ ਆਫ ਸਮੇਸਟਾਪ ਨਰਸ ਦਾ ਲਿੰਕ ਬਸ ਇਹੀ ਆ ਵੀ ਇਹਦੇ ਗਵਾਨ ਚ ਰਹਿੰਦਾ ਤੇ ਇਹਦੇ ਬੁਰੀ ਨਜ਼ਰ ਰੱਖਦਾ ਸੀ ਬਸ ਮੋਬਾਈਲ ਮੂਲ ਸਰ ਮਿਲ ਗਿਆ ਸਾਰਾ ਮੋਬਾਈਲ ਵਗੈਰਾ ਅਸੀਂ ਜੋ ਸਾਰਾ ਦੋਸ਼ੀ ਅਰੈਸਟ ਕਰ ਲਿਆ ਮੋਬਾਈਲ ਅਸੀਂ ਕਬਜ਼ੇ ਚ ਲੈ ਲਿਆ ਵਾਇਰਲ ਰੂਲਦਾਰੀ ਕੀਤੀ ਵੀ ਨਹੀਂ ਹੁਣ ਤੱਕ ਨਹੀਂ ਫਿਲਹਾਲ ਤਾਂ ਸਾਡੇ ਕੋਈ ਗੱਲ ਨਹੀਂ ਸਾਹਮਣੇ ਆਈ ਵਾਇਰਲ ਕਰਨ ਬਾਰੇ ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ ਕੋਈ ਚੀਜ਼ ਕਰ ਰਹੇ ਹਾਂ ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰ ਲਈ